ਲਓ ਵੀ ਪੰਜਾਬ ਵਾਲਿਓ, ਪੰਜਾਬ ਦੇ ਦਰਸ਼ਨ ਕਰਾਈਏ। ਜਨੇਰ ਸੈਂਟਰ। ਇਹ ਸਾਰੇ ਬੰਦੇ ਪੰਜਾਬ ਦੇ ਵਸਨੀਕ ਆ, ਜਿਹੜਾ ਸੋਨੇ ਦੀ ਚਿੜੀ ਪੰਜਾਬ। ਇੱਕ ਆ ਕੱਲ੍ਹ ਦਾ ਜਵਾਕ ਆ, ਗੋਲੀਆਂ ਖਾਣ ਲੱਗਾ।
ਯੁੱਧ ਨਸ਼ਿਆਂ ਵਿਰੁੱਧ, ਗੋਲੀਆਂ ਤੇ ਗਜਾਤਾ ਸਾਨੂੰ ਸਰਕਾਰਾਂ ਨੇ।
ਸਰਕਾਰਾਂ ਨੇ ਨਹੀਂ ਗਜਾਇਆ, ਆਪਾਂ ਆਪ ਲੱਗੇ ਆ। ਆ ਪੰਜਾਬ ਆ ਆਪਣਾ, ਸੋਨੇ ਦੀ ਚਿੜੀ ਵਾਲਾ ਪੰਜਾਬ।
ਹਾਂ, ਤੇ ਹੁਣ ਗਿਲਟ ਦੀ ਬਣ ਗਿਆ।
ਹੁਣ ਤਾਂ ਮਿੱਟੀ ਦੀ ਵੀ ਨਹੀਂ ਰਿਹਾ।
ਓ ਭਰਾਵਾ, ਹੈ ਤਾਂ ਤੁਰੀ ਨਹੀਂ ਲੈਣ, ਤੂੰ ਰੌਲਾ ਹੀ ਪਾਈ ਜਾਂਦਾ।
ਆ ਵੇਖ, ਆ ਵੇਖ, ਇਹਨੇ ਗੋਲੀ ਨਹੀਂ ਖਾਧੀ ਬਾਈ।
ਆ ਵੇਖੋ। ਹਾਂ, ਇਹਨੇ ਬਾਈ ਗੋਲੀ ਨਹੀਂ ਖਾਧੀ, ਇਹਦੇ ਫੇਸ ਝੜੇ ਆ। ਇਹ ਸੋਨੇ ਦੀ ਚਿੜੀ ਤਾਂ ਹੁਣ ਗਿਲਟ ਬਣ ਗਿਆ। ਆ ਵੇਖ ਲਓ ਪੰਜਾਬ ਦੇ ਹਾਲ। ਚੱਲ ਵੀ ਪਾ ਦੇ ਵੀਡੀਓ ਸਿੱਧੀ ਭਗਵੰਤ ਮਾਨ ਨੂੰ। ਲਾਡੀ ਢੋਲ।
ਜਨੇਰ ਸੈਂਟਰ ਆ ਵਿੱਚ ਬਾਈ, ਬੁੜੀਆਂ ਵੀ ਆ ਗਈਆਂ।
ਸ਼ਕਤੀ ਮੈਂ ਕਿ ਤੁਸੀਂ ਬਿੰਦੇ ਨੇ ਵਿਆਹ ਕਰਾ ਲਿਆ। ਲਾਲ ਸੂਟ ਪਾਈ ਫਿਰਦੀ ਹੈ, ਕਹਿੰਦਾ ਚਾੜਾ ਪਾਇਆ ਹੈ। ਫਿਰਦੀ ਸਾਡੇ। ਕਹਿੰਦਾ ਸ਼ਕਤੀ ਦੀ ਸਹੇਲੀ ਆ।
ਬਾਈ, ਬਹੁਤ ਬੁਰਾ ਹਾਲ ਆ।
ਹਾਂ, ਇੰਨੀ
ਪੰਜਾਬ ਦਾ ਬਹੁਤ ਬੁਰਾ ਹਾਲ ਆ, ਖਾਸ ਕਰਕੇ। ਬੁੜੀਆਂ ਵੀ ਘੱਟ ਨਹੀਂ, ਬੀਬੀਆਂ ਵੀ ਘੱਟ ਨਹੀਂ।
ਇਹ ਬਣਾ ਵੀਡੀਓ ਜ਼ੂਮ ਕਰਕੇ। ਆਹ ਵੇਖੋ ਬੰਦਾ ਤੋੜਨਾ ਕਿਵੇਂ ਹੋਇਆ ਪਿਆ ਇਹਦਾ ਹਾਲ।
ਨਹੀਂ, ਨਹੀਂ, ਸੌਣ ਦਾ ਹੀ ਲੈਂਦੇ ਆ ਪੈਸੇ ਬਈ। ਕਾਹਦਾ? ਮੋਰ 40-50 ਹਜ਼ਾਰ ਲੈਂਦੇ ਪਏ।
ਪਰ ਇੱਕ ਗੱਲ ਚੰਗੀ ਆ ਬਈ, ਚਿੱਟੇ ਚੁੱਟੇ ਤੋਂ ਬਚੇ ਆ। ਵਿੱਚ ਹੈਗੇ ਆ ਜਿਨ੍ਹਾਂ ਨੇ ਗੋਲੀਆਂ ਵੇਚ ਕੇ ਮੁੜ ਕੇ ਚਿੱਟਾ ਲਾਉਣਾ। ਚਲੋ ਠੀਕ ਆ ਬਾਈ।